ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? Welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਜੀ ਆਊਟਫਿਟ ਲੈ ਕੇ ਆਏ ਆ। ਇਹ ਆਪਾਂ ਨੈਚੁਰਲ ਕਰੇਪ ਦੇ ਉੱਪਰ ਬਹੁਤ ਹੀ ਸੋਹਣਾ ਜਿਹਾ ਜਿਹੜਾ ਸੂਟ ਹੈ ਉਹ ਰੈਡੀ ਕੀਤਾ। ਪਾਕਿਸਤਾਨੀ ਲੁੱਕ ਦੇ ਵਿੱਚ ਏ ਲਾਈਨ ਸ਼ਰਟ ਹੈ ਜਿਹੜੀ ਆਪਾਂ ਰੱਖੀ ਹੈ। ਨੈਕ ਦੇ ਉੱਪਰ ਪ੍ਰੋਪਰ ਹੈਂਡ ਦਾ ਕੰਮ ਹੋਇਆ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਹੈਂਡ ਦਾ ਕੰਮ ਹੈ ਇਹਦੇ ਹੋਇਆ ਹੋਇਆ ਜਿਹੜਾ ਨੈਕ ਦੇ ਉੱਪਰ ਸਾਰਾ ਇੱਥੋਂ ਫੁੱਲ ਹੈਵੀ, ਠੀਕ ਹੈ ਜੀ। ਵਿੱਚ ਇਦਾਂ ਸਾਰੇ ਇਹਦਾ ਮੋਤੀ ਲੱਗਿਆ ਹੋਊਗਾ ਤੇ ਆਹ ਵਾਲਾ ਇਹਦਾ ਬਾਰਡਰ ਹੈ ਜੀ, ਇਹ ਰਹੂਗਾ। ਏ ਲਾਈਨ ਸ਼ਰਟ ਹੈ ਇਹ, ਦੇਖੋ, ਦੇਖ ਸਕਦੇ ਹੋ ਤੁਸੀਂ ਇਹਦਾ ਘੇਰਾ ਫੁੱਲ ਹੈਵੀ ਆ, ਠੀਕ ਹੈ ਜੀ। ਬਾਰਡਰ ਬਣਿਆ ਹੋਇਆ ਘੇਰੇ ਤੇ, ਇਦਾਂ ਹੀ ਬੈਕ ਸਾਈਡ ਇਹਦੇ ਘੇਰੇ ਦੇ ਉੱਪਰ ਬਾਰਡਰ ਸਾਈਡ ਹੈ ਜਿਹੜਾ ਘੇਰੇ ਦੇ ਉੱਪਰ ਬਾਰਡਰ ਬਣਿਆ ਹੋਇਆਗਾ, ਸੇਮ ਹੀ ਫਰੰਟ ਦੇ ਜਿੱਦਾਂ ਫਰੰਟ ਦਾ ਬਣਿਆ ਹੋਇਆ ਉਦਾਂ ਹੀ ਬੈਕ ਦਾ ਬਾਰਡਰ ਬਣਿਆ ਹੋਇਆ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਜਿਹਾ ਸੂਟ ਹੈ ਆਪਣਾ ਬਣ ਕੇ ਰੈਡੀ ਹੋਇਆਗਾ ਇਹ ਵਾਲਾ। ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ। ਦੇਖੋ, ਬਹੁਤ ਹੀ ਪਿਆਰਾ ਕਲਰ ਹੈ ਪੀਕੌਕ ਸ਼ੇਡ ਦੇ, ਡਾਰਕ ਪੀਕੌਕ ਸ਼ੇਡ ਦੇ ਉੱਪਰ ਆਪਾਂ ਪਿਓਰ ਕਰੇਪ ਦੇ ਉੱਪਰ ਸੂਟ ਇਹ ਰੈਡੀ ਕੀਤਾ ਹੈਗਾ ਤੇ ਆਪਾਂ ਫਿਨਿਸ਼ਿੰਗ ਦਿੱਤੀ ਹੈ ਇਹਨੂੰ ਇਦਾਂ ਚਾਕਾਂ ਦੇ ਪਾਈਪਿੰਗ ਵਗੈਰਾ ਲਗਾ ਕੇ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਪਾਕਿਸਤਾਨੀ ਲੁੱਕ ਦਾ ਆਪਣਾ ਸੂਟ ਹੈ ਜਿਹੜਾ ਆਪਣਾ ਬਣ ਕੇ ਰੈਡੀ ਹੋਇਆ। ਇਹ ਵਾਲੀ ਜੀ ਇਹਦੀ ਬਾਟਮ ਰਹੂਗੀ, ਠੀਕ ਹੈ। ਬਾਟਮ ਦੇ ਉੱਪਰ ਆਹ ਵਾਲਾ ਫਲਾਰ ਦਿੱਤਾ ਹੋਇਆ ਹੈਗਾ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਹੈਗਾ, ਠੀਕ ਹੈ ਜੀ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਉੱਪਰ ਬਣਵਾ ਸਕਦੇ ਹੋ ਸੂਟ ਨੂੰ। ਨੈਕਸਟ ਆਊਟਫਿਟ ਜੀ ਆਪਣਾ ਇਹ ਵਾਲਾ ਰਹੂਗਾ। ਇਹ ਔਰਗੈਂਜ਼ੇ ਦੇ ਉੱਪਰ ਜਿਗ ਜੈਗ ਵਾਲਾ ਪ੍ਰਿੰਟ ਹੈ ਜਿਹੜਾ ਬਣਿਆ ਹੋਇਆ, ਠੀਕ ਹੈ ਜੀ। ਟਾਈ ਡਾਈ ਜਿੱਦਾਂ ਸ਼ਰਟ ਹੈ ਇਹ, ਉਦਾਂ ਆਪਾਂ ਇਹਦੇ ਉੱਪਰ ਹੈਂਡ ਦਾ ਕੰਮ ਕੀਤਾ ਸਾਰਾ। ਆਹ ਵਾਲਾ ਇਹਦੀ ਨੈਕ ਦੇ ਉੱਪਰ ਕੰਮ ਹੋਇਆ ਹੋਇਆ, ਠੀਕ ਹੈ ਜੀ। ਤੇ ਇਹਦੇ ਦੋ ਸੈਂਟਰ ਪੈਨਲ ਰਹਿਣਗੇ। ਇਹ ਤੇ ਓਨਲੀ ਕਟਦਾਨਾ ਤੇ ਮੋਤੀ ਦਾ ਕੰਮ ਹੋਇਆ ਹੈ, ਠੀਕ ਹੈ ਜੀ। ਤੇ ਦਬਕਾ ਵਿੱਚ ਦਬਕਾ ਵੀ ਲੱਗਿਆ ਹੋਇਆ ਇਹਦੇ। ਬਹੁਤ ਹੀ ਸੋਹਣਾ ਪਿਆਰਾ ਜਿਹਾ ਕੰਮ ਹੈ ਜਿਹੜਾ ਉਹ ਹੋਇਆ ਹੋਇਆ ਹੈਗਾ, ਠੀਕ ਹੈ। ਤੇ ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ, ਇਹੀ ਬੇਲੇ ਦੀ ਸਲੀਵਸ ਤੇ ਰਹੂਗੀ ਜਿਹੜੀ ਇਹਦੀ ਸੈਂਟਰ ਪੈਨਲ ਬਣੇ ਹੋਏ ਆ ਦੋਵਾਂ, ਠੀਕ ਹੈ ਜੀ। ਇਹ ਵਾਲੀ ਜੀ ਇਹਦੀ ਬਾਟਮ ਸੈਮੀ ਸਿਲਕ ਦੀ ਆਪਾਂ ਇਹਦੇ ਨਾਲ ਬਾਟਮ ਰੈਡੀ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਬਾਟਮ ਦੇ ਉੱਪਰ ਵੀ ਸਾਰਾ ਹੈਂਡ ਦਾ ਜਿਹੜਾ ਕੰਮ ਹੈ ਉਹ ਹੋਇਆ ਹੋਇਆ ਜੀ। ਤੇ ਇਹ ਵੀ ਆਪਣੇ ਕੋਲ ਹੋਰ ਕਲਰ ਦੇ ਵਿੱਚ ਵੀ ਅਵੇਲੇਬਲ ਸੀਗੇ ਆਹ ਵਾਲਾ ਪ੍ਰਿੰਟ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਦਿਖਾਈ ਦਿੰਨੀ ਆ, ਇੱਕ ਮਿੰਟ। ਕੋਲ ਇਹੀ ਸੇਮ ਹੀ, ਠੀਕ ਹੈ ਜੀ, ਇਹ ਵਾਲਾ ਕਲਰ ਰਹੂਗਾ। ਤੁਸੀਂ ਇਹ ਕਲਰ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ ਆਪਣਾ ਸੂਟ। ਬਾਕੀ ਹੋਰ ਵੀ ਕਲਰ ਨੇ, ਮੈਂ ਪਿਕਸ ਸ਼ੇਅਰ ਕਰ ਦੂੰਗੀ ਤੁਹਾਨੂੰ, ਠੀਕ ਹੈ। ਕਿਸੇ ਵੀ ਔਰਗੈਂਜ਼ੇ ਦੇ ਦਾ ਪ੍ਰਿੰਟ ਵਾਲੀ ਸ਼ਰਟ ਤੁਸੀਂ ਕੋਈ ਵੀ ਰੈਡੀ ਕਰਵਾ ਸਕਦੇ ਹੋ। ਵਰਕ ਹੈ ਜਿਹੜਾ ਉਹ ਵੀ ਆਪਣੇ ਅਕੋਰਡਿੰਗ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਮਿਲਦੇ ਰਹੋ ਫਿਰ, ਆਪਾਂ ਮਿਲਦੇ ਹਾਂ ਸਾਡੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ। ਦੇਖੋ ਜੀ, ਨੈਕਸਟ ਵਾਲਾ ਆਪਣਾ ਇਹ ਵਾਲਾ ਆਊਟਫਿਟ ਹੈ ਜੀ। ਇਹ ਵੀ ਆਪਾਂ ਕਰੇਪ ਸਟੱਫ ਦੇ ਉੱਪਰ ਰੈਡੀ ਕੀਤਾ ਫਰੋਕ ਸੂਟ। ਬਹੁਤ ਹੀ ਸੋਹਣਾ hand work ਦਾ ਸਾਰਾ ਆਪਣਾ ਪੀਸ ਰੈਡੀ ਹੋਇਆ ਹੋਇਆ ਹੈ, ਠੀਕ ਹੈ ਜੀ। ਤੇ ਫਰੋਜੀ ਕਲਰ ਦੇ ਉੱਪਰ ਆਪਾਂ ਇਹਨੂੰ ਰੈਡੀ ਕੀਤਾ ਹੈਗਾ। ਬਹੁਤ ਸੋਹਣਾ ਸਾਰਾ ਹੈਂਡ ਦਾ ਕੰਮ ਹੋਇਆ ਹੈ ਇਹਦੇ ਵਿੱਚ, ਗੋਟਾ ਪੱਤੀ ਦਾ ਕੰਮ ਹੋਇਆ ਹੋਇਆ ਹੈਗਾ, ਠੀਕ ਹੈ ਜੀ। ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ, ਤੁਸੀਂ ਦੇਖ ਸਕਦੇ ਹੋ। ਇਦਾਂ ਇਹਦੀ ਇਹ ਜਿਹੜਾ ਉੱਪਰ ਵਰਕ ਰਹੂਗਾ ਨੈਕ ਵਗੈਰਾ ਤੇ, ਠੀਕ ਹੈ ਜੀ, ਉੱਪਰ ਬਲਾਊਜ਼ ਤੇ। ਤੇ ਇਹ ਵਾਲੀਆਂ ਇਹਦੀਆਂ ਕਲੀਆਂ ਰਹਿਣਗੀਆਂ, ਵਿੱਚ ਪੈਨਲ ਪਾਏ ਹੋਏ ਆਪਾਂ ਨੇ। ਤੇ ਇਹ ਵਾਲਾ ਜੀ ਇਹਦਾ ਫਲੇਅਰ ਰਹੂਗਾ, ਫਲੇਅਰ ਤੇ ਇੱਥੇ ਸਾਰੇ ਬੂਟੇ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਕਲੀਆਂ ਦੇ ਉੱਪਰ ਇਦਾਂ ਬੇਲ ਜਾਂਦੀ ਹੈ ਜੀ, ਠੀਕ ਹੈ। ਵਿੱਚ ਸਾਰੇ ਬੂਟੇ ਬਣੇ ਹੋਏ ਨੇ। ਬਹੁਤ ਹੀ ਸੋਹਣਾ ਆਊਟਫਿਟ ਆਪਣਾ ਬਣ ਕੇ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਇਹਦੀ ਨਾਲ ਪਲਾਜ਼ੋ ਵੀਅਰ ਕਰਨਗੇ, ਇਹ ਪਲੇਨ ਰਹੂਗਾ, ਠੀਕ ਹੈ। ਇਹਦੇ ਤੇ ਸਿੰਪਲ ਆਪਾਂ ਪਾਈਪਿੰਗ ਲਗਾ ਕੇ ਇਹਨੂੰ ਡਿਜ਼ਾਈਨ ਦਿੱਤਾ ਹੈਗਾ, ਠੀਕ ਹੈ, ਫਿਨਿਸ਼ਿੰਗ ਦਿੱਤੀ ਹੈ। ਇਹ ਵਾਲਾ ਜੀ ਇਹਦਾ ਦੁਪੱਟਾ ਰਹੂਗਾ, ਇਹਦੇ ਵਿੱਚ ਇਦਾਂ ਸਾਰੇ ਮੋਤੀ ਲੱਗਿਆ ਹੋਇਆ ਦੁਪੱਟੇ ਦੇ ਵਿੱਚ, ਠੀਕ ਹੈ ਜੀ। ਬਹੁਤ ਸੋਹਣਾ ਆਊਟਫਿਟ ਆਪਣਾ ਬਣ ਕੇ ਰੈਡੀ ਹੋਇਆ ਹੈਗਾ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਹੈ ਜਿਹੜਾ ਉਹ ਕਰਵਾ ਸਕਦੇ ਹੋ, ਆਪਣੇ ਅਕੋਰਡਿੰਗ ਵਰਕ ਹੈ ਜਿਹੜਾ ਉਹ ਚੇਂਜ ਕਰਵਾ ਸਕਦੇ ਹੋ। ਕੁਝ ਵੀ ਕਲਰ ਹੈ ਤੇ ਸਟਾਫ ਹੈ, ਸਾਰਾ ਕੁਝ ਤੁਸੀਂ ਆਪਣੇ ਅਕੋਰਡਿੰਗ ਕਰਵਾ ਸਕਦੇ ਹੋ। ਬਟ ਇਹ ਬਹੁਤ ਸੋਹਣੀ ਪਿਓਰ ਕਰੇਪ ਹੈ, ਬਿਲਕੁਲ ਸੌਫਟ ਵਾਲਾ ਸਟਾਫ ਹੈ ਇਹਦਾ, ਲਾਈਟ weight, ਇਹਦੀ ਵੀ ਕੋਈ ਕੰਪਲੇਂਟ ਨਹੀਂ। ਬਾਕੀ ਤੁਸੀਂ ਆਪਣੇ ਅਕੋਰਡਿੰਗ ਵੀ ਬਣਵਾ ਸਕਦੇ ਹੋ, ਠੀਕ ਹੈ ਜੀ। ਤੇ ਕਲਰ ਵੀ ਬਹੁਤ ਪਿਆਰਾ ਹੈ। ਬਾਕੀ ਸਾਰਾ ਕੰਮ ਹੈ ਜਿਹੜਾ ਪੂਰੀ ਫਿਨਿਸ਼ਿੰਗ ਦੇ ਨਾਲ ਹੋਇਆ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ ਆਪਣਾ ਸੂਟ ਹੈ ਜਿਹੜਾ ਬਣ ਕੇ ਰੈਡੀ ਹੋਇਆ ਹੈਗਾ ਇਹ ਵਾਲਾ, ਠੀਕ ਹੈ ਜੀ। ਤੇ ਚਲੋ ਫਿਰ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਅੱਗੇ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you. ਤੇ ਲਓ ਜੀ, ਨੈਕਸਟ ਵਾਲਾ ਆਪਣਾ ਇਹ ਵਾਲਾ ਆਊਟਫਿਟ ਹੈ। ਇਹ ਡਾਰਕ ਰਸਟ ਕਲਰ ਤੇ ਬਣਾਇਆ ਆਪਾਂ ਨੇ, ਸ਼ਿਮਰ ਸਟਾਫ ਰੱਖਿਆ ਜੀ ਇਹਦੇ ਵਿੱਚ, ਠੀਕ ਹੈ। ਬਹੁਤ ਸੋਹਣਾ ਸੌਫਟ ਵਾਲਾ ਸਟਾਫ ਹੈ, ਪਿਓਰ ਸ਼ਿਮਰ ਦਾ, ਫੁੱਲ ਹੈਵੀ ਲੁੱਕ ਦੀ ਜਿਹੜਾ ਆਪਣਾ ਸੂਟ ਹੈ ਇਹ ਬਣ ਕੇ ਰੈਡੀ ਹੋਇਆ। ਪ੍ਰੋਪਰ ਇਹਦੀ ਤੁਸੀਂ ਸ਼ਰਟ ਹੈ ਜਿਹੜੀ ਦੇਖ ਸਕਦੇ ਹੋ, ਸਾਰਾ ਇਹਦੇ ਉੱਪਰ ਦਬਕੇ ਦਾ ਕੰਮ ਹੈ ਜਿਹੜਾ ਹੋਇਆ, ਸਾਰਾ ਹੈਂਡ ਦਾ ਪੀਸ ਹੈ ਜੀ, ਇਹ hand work ਨਾਲ ਰੈਡੀ ਕੀਤਾ ਆਪਾਂ ਨੇ। ਬਹੁਤ ਸੋਹਣੀ ਲੁੱਕ ਆਈ ਹੈ ਸੂਟ ਦੀ, ਬਹੁਤ ਫਿਨਿਸ਼ਿੰਗ ਦੇ ਨਾਲ ਹੈ ਜਿਹੜਾ ਕੰਮ ਹੋਇਆ ਹੋਇਆਗਾ, ਠੀਕ ਹੈ ਜੀ। ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਹੈ ਜਿਹੜਾ ਉਹ ਕਰਵਾ ਸਕਦੇ ਹੋ, ਆਪਣੇ ਅਕੋਰਡਿੰਗ ਵੀ ਕਰਵਾ ਸਕਦੇ ਹੋ। ਤੁਸੀਂ ਆਪਣੇ ਡਿਜ਼ਾਈਨ ਵੀ ਸਾਨੂੰ ਭੇਜ ਸਕਦੇ ਹੋ, ਕੋਈ ਵੀ ਹੁੰਦਾ ਤਾਂ ਆਪਾਂ ਸੇਮ ਤੁਹਾਨੂੰ ਰੈਡੀ ਕਰਕੇ ਦਵਾਂਗੇ, ਠੀਕ ਹੈ ਜੀ। ਇਹ ਵਾਲੀ ਆਪਾਂ ਇਹਦੇ ਨਾਲ ਕਰੇਪ ਦੀ ਜਿਹੜੀ ਹੈ ਬਾਟਮ ਰੱਖੀ ਹੈ ਤੇ ਇਹਦੇ ਵੀ ਬਾਟਮ ਤੇ ਪੌਂਚੇ ਦੇ ਉੱਪਰ ਵਰਕ ਹੋਇਆ ਹੋਇਆ ਹੈਗਾ, ਠੀਕ ਹੈ ਜੀ। ਤੇ ਬਹੁਤ ਸੋਹਣਾ ਆਪਣਾ ਪੂਰਾ ਫਿਨਿਸ਼ਿੰਗ ਦੇ ਨਾਲ ਰੈਡੀ ਕੀਤਾ ਆਪਾਂ ਨੇ ਪੀਸ ਇਹ, ਠੀਕ ਹੈ। ਬਹੁਤ ਸੋਹਣਾ ਰੈਡੀ ਹੋਇਆ ਪੀਸ, ਬਹੁਤ ਸੋਹਣਾ ਕਲਰ ਹੈ ਜੀ ਇਹਦਾ, ਬਹੁਤ ਵਧੀਆ ਸਟਾਫ ਹੈ, ਠੀਕ ਹੈ। ਤੇ ਪ੍ਰੋਪਰ ਸਾਰਾ ਹੈਂਡ ਦਾ ਕੰਮ ਹੈ ਜੀ ਇਹਦਾ, ਠੀਕ ਹੈ। ਆਪਣੇ ਕੋਲ ਸਾਰੇ ਵਰਕ ਸਾਰੇ ਅਵੇਲੇਬਲ ਹੈਗੇ ਆ, ਜਿੱਦਾਂ ਮਸ਼ੀਨ ਵਰਕ ਹੋ ਗਿਆ, ਆਰੀ ਵਰਕ ਹੋ ਗਿਆ, ਸਾਰੇ, ਠੀਕ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸਾਡੇ ਤੋਂ ਸੂਟ ਰੈਡੀ ਹੈ ਜਿਹੜਾ ਉਹ ਕਰਵਾ ਸਕਦੇ ਹੋ, ਘਰ ਬੈਠੇ ਮੰਗਵਾ ਸਕਦੇ ਹੋ, ਠੀਕ ਹੈ ਜੀ। ਆਪਾਂ ਤੁਹਾਡੇ ਕੋਲ ਪਾਰਸਲ ਭੇਜ ਭੇਜ ਦਵਾਂਗੇ। ਤੇ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you. Photo ਕਰ ਲਿਓ।